ਬਟਾਲਾ ਦੇ ਨਜ਼ਦੀਕ ਪਿੰਡ ਅਲੀਵਾਲ ਵਿਖੇ ਦੇਰ ਸ਼ਾਮ ਅੱਪਰ ਬਾਰੀ ਦੁਆਬ ਨਹਿਰ ਵਿੱਚ ਨਹਾ ਰਹੇ ਤਿੰਨ ਲੋਕਾਂ ਦੇ ਡੁੱਬਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਨ੍ਹਾਂ ਵਿੱਚ ਦੋ ਦੀਆਂ ਲਾਸ਼ਾਂ ਨੂੰ ਬਰਾਮਦ ਕਰ ਲਿਆ ਗਿਆ ਹੈ, ਜਦਕਿ ਤੀਸਰੇ ਦੀ ਭਾਲ ਜਾਰੀ ਹੈ। ਦੱਸਿਆ ਜਾ ਰਿਹਾ ਕਿ ਪਿੰਡ ਭਾਰਤਵਾਲ ਦਾ ਸਰਪੰਚ ਰਣਬੀਰ ਸਿੰਘ ਤੇਜ਼ ਪਾਣੀ ਦੇ ਵਹਾਅ ਵਿੱਚ ਰੁੜ ਗਿਆ, ਜਿਸ ਨੂੰ ਬਚਾਉਣ ਵਾਸਤੇ ਉਸ ਦੋ ਸਾਥੀ ਡੁੱਬ ਰਹੇ ਸਰਪੰਚ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਵੀ ਖੁਦ ਦੋਵੇਂ ਰੁੜ ਗਏ। ਸਰਪੰਚ ਰਣਬੀਰ ਸਿੰਘ ਦੇ ਭਰਾ ਨੇ ਕਿਹਾ ਕਿ ਸਾਨੂੰ ਸੱਤ ਕੁ ਵਜੇ ਪਤਾ ਲੱਗਾ ਸੀ ਕਿ ਅਸੀਂ ਉਸੇ ਵੇਲੇ ਮੌਕੇ ਤੇ ਪਹੁੰਚੇ, ਜਦ ਕਿ ਮੱਖਣ ਸਿੰਘ ਤੇ ਕਰਤਾਰ ਸਿੰਘ ਨੇ ਸਰਪੰਚ ਨੂੰ ਰਣਬੀਰ ਸਿੰਘ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਵੀ ਰੁੜ ਗਏ। ਚੌਥੇ ਨੂੰ ਅਸੀਂ ਪੱਗ ਸੁੱਟ ਕੇ ਬਚਾ ਲਿਆ ਗਿਆ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੂੰ ਜਾਂਚ ਆਰੰਭ ਦਿੱਤੀ ਹੈ ਅਤੇ ਗੋਤਾਖੋਰਾਂ ਦੀ ਮਦਦ ਨਾਲ ਸਰਪੰਚ ਦੀ ਮ੍ਰਿਤਕ ਦੇਹ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। Bureau report, all Punjab news.
ਸਾਡੇ ਪਿੰਡ ਦੇ ਤਿੰਨ ਨੌਜਵਾਨ ਜੋ ਨਹਿਰ ਵਿੱਚ ਰੁੜ ਗਏ, ਉਹਨਾਂ ਚੋਂ ਕਰਤਾਰ ਸਿੰਘ ਸਨ of Bachan Singh ਤੇ ਦੂਜਾ ਮੱਖਣ ਸਿੰਘ, ਤੇ ਇਹਨਾਂ ਦੀਆਂ ਲਾਸ਼ਾਂ ਮਿਲ ਚੁੱਕੀਆਂ ਨੇ, ਜੋ ਕਿ ਸਾਡੇ ਪਿੰਡ ਦੇ ਬਹੁਤ ਹੀ ਹਰਮਨ ਪਿਆਰੇ ਸਰਪੰਚ ਆਪਣਾ ਰਣਬੀਰ ਸਿੰਘ, ਉਹਨਾਂ ਦੀ ਲਾਸ਼ ਅਜੇ ਤੱਕ ਨਹੀਂ ਮਿਲੀ। ਪਿੰਡ ਦੇ ਲੋਕਾਂ ਨੇ ਮਿਹਨਤ ਕਰਕੇ ਤੇ ਇਹ ਜਿਹੜੀਆਂ ਲਾਸ਼ਾਂ ਬਰਾਮਦ ਕਰ ਲਈਆਂ। ਜਿਹੜੀ ਇੱਕ ਲਾਸ਼ ਆ, ਉਹਦੇ ਵਾਸਤੇ ਗੋਤਾਖੋਰ ਮੰਗਾਏ ਗਏ ਆ। ਆਸ ਹੈ ਕਿ ਸਾਨੂੰ ਕੁਝ ਟਾਈਮ ਵਿੱਚ ਉਹ ਵੀ ਮਿਲ ਜੂਗੀ।
ਉਹ ਮਤਲਬ ਸਾਡਾ ਭਰਾ ਵਾ ਰਣਵੀਰ ਸਿੰਘ ਸਰਪੰਚ, ਸਾਨੂੰ ਸਾਢੇ ਸੱਤ ਵਜੇ ਦੇ ਮੌਕੇ ਤੇ ਪਤਾ ਲੱਗਾ ਤੇ ਅਸੀਂ ਆਏ ਆ। ਉਹ ਸਾਡੇ ਉਹਨਾਂ ਤੋਂ ਮਤਲਬ ਇੱਕ ਤੇ ਨਹਿਰ ਦੇ ਵਿੱਚ ਨਹਾਉਣ ਲੱਗੇ ਸੀ। ਨਹਾਉਂਦਾ ਨਹਾਉਂਦਾ ਮਤਲਬ ਇੱਕ ਆਪ ਅਹ ਦੂਜਾ ਜਿਹੜਾ ਬਚਾਉਣ ਲੱਗਾ, ਇਹ ਰੋ- ਰੋੜੇ ਪੈ ਗਿਆ। ਦੂਜੇ ਨੇ ਛਾਲ ਮਾਰੀ ਮੱਖਣ ਸਿੰਘ ਨੇ, ਉਹ ਵੀ ਰੋੜੇ ਪੈ ਗਿਆ। ਤੀਜਾ ਕਰਤਾਰ ਸਿੰਘ ਨੇ ਛਾਲ ਮਾਰੀ, ਉਹ ਵੀ ਵਿੱਚ ਅਹ, ਰੁੜ ਗਿਆ। ਚੌਥੇ ਦੇ ਵਿੱਚ ਛਾਲ ਮਾਰੀ, ਮੁੜ ਕੇ ਉਹਨਾਂ ਨੂੰ ਮਤਲਬ ਬਚਾਇਆ ਗਿਆ ਜੇ ਪੱਗ ਸੁੱਟ ਕੇ। ਫਿਰ ਸਾਡੀ ਪ੍ਰਸ਼ਾਸਨ ਦੇ ਨਾਲ ਵੀ ਗੱਲ ਹੋ ਗਈ ਜੀ। ਅੰਮ੍ਰਿਤਸਰ ਐਸਡੀਓ ਸਾਹਿਬ ਨੂੰ ਰਿਕੁਐਸਟ ਕੀਤੀ। ਰਿਕੁਐਸਟ ਕਰਨ ਦੇ ਬਾਵਜੂਦ ਉਹਨਾਂ ਨੇ ਪਾਣੀ ਦਾ ਵਹਾਅ ਥੋੜ੍ਹਾ ਜਿਹਾ ਘਟਾ ਦਿੱਤਾ ਗਿਆ ਜੀ। ਹੁਣ ਸਾਰੇ ਅਸੀਂ ਇਲਾਕਾ ਨਿਵਾਸੀ ਪਿੰਡ ਭਾਰਤਵਾਲ ਦੇ ਸਾਰੇ ਅਸੀਂ ਮਤਲਬ ਦੇਖਭਾਲ ਕਰ ਰਹੇ, ਪਰ ਪ੍ਰਸ਼ਾਸਨ ਵੀ ਸਾਡੇ ਨਾਲ ਆਇਆ ਹੋਇਆ ਵਾ।
ਇਹ ਨਹਿਰ ਪੱਕੀ ਕਾਰਨ ਜਿਹੜਾ ਇਹ ਹਾਦਸਾ ਵਾਪਰਿਆ ਜਾਂ
ਪੱਕੀ ਕਾਰਨ? ਪੱਕੀ ਕਾਰਨ ਹਾਦਸਾ ਵਾ- ਵਾ- ਵਾਪਰਿਆ ਜੀ। ਜੇ ਕੋਈ ਪ- ਕੱਚੀ ਨਹਿਰ ਹੁੰਦੀ, ਕੋਈ ਕਿਸੇ ਦਾ ਬੂਝਾ ਹੱਥ ਲਾ- ਲੱਗ ਜਾਂਦਾ, ਕੋਈ ਸ਼ਹਿਰ ਕਿਤੇ ਕਿਤੇ ਕੋਈ ਕੁੰਡਾ ਵੀ ਹੈ ਨਹੀਂ ਜੇ ਮਤਲਬ ਵੀ ਜੇ ਇਹ ਇਹ ਨਾਲ ਕਿਸੇ ਹੱਥ ਪੈਣ ਨਾਲ। ਜੇ ਕੋਈ ਇੱਥੇ ਸਾਰੀ ਦਾ ਹੋਰ ਨਹਿਰ ਦੇ ਉੱਤੇ ਕੋਈ ਪੌੜੀਆਂ ਪਾੜੀਆਂ ਬਣਨੀਆਂ ਚਾਹੀਦੀਆਂ। ਅਸੀਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜੋ ਵੀ ਮਤਲਬ ਇਹਨਾਂ ਦੀ ਸਹਾਇਤਾ ਕੀਤੀ ਜਾਵੇ ਤੇ ਦੋ ਸੌ ਮੀਟਰ ਤੇ ਇਲਾਕੇ 'ਚ ਜਾ ਕੇ ਪ- ਪੌੜੀਆਂ ਬਣਨੀਆਂ ਚਾਹੀਦੀਆਂ।
ਇਹ ਜੀ ਇੱਥੇ ਪਿੰਡ ਹੈਗਾ ਭਰਥਵਾਲ, ਤਲਵੰਡੀ ਭਰਥਵਾਲ, ਰਣਜੀਤ ਸਿੰਘ ਉਰਫ ਰਾਣਾ ਸਰਪੰਚ ਹੈਗਾ ਇਹ ਆਪਣੇ, ਤੇ ਇਹ ਆਪਣੇ ਖੇਤਾਂ ਦੇ ਵਿੱਚ ਖਾਦ ਪਾਉਣ ਵਾਸਤੇ ਇਹਨਾਂ ਦੇ ਨਾਲ ਆਪਣੇ ਬੰਦੇ ਲੈ ਕੇ ਕਰਤਾਰ ਸਿੰਘ, ਮੱਖਣ ਸਿੰਘ, ਹਰਜੋਤ ਸਿੰਘ ਨੂੰ ਨਾਲ ਲੈ ਕੇ ਆਪਣੇ ਖੇਤਾਂ ਦੇ ਵਿੱਚ ਜਿਹੜਾ ਖਾਦ ਪਾ ਰਿਹਾ ਸੀ। ਕਰੀਬ ਸੱਤ ਕੁ ਵਜੇ ਨਾਲ ਸਰਪੰਚ ਨੇ ਮੁੜ ਕੇ ਬਾਅਦ ਦੇ ਵਿੱਚ ਉਹ ਨਹਿਰ ਦੇ ਵਿੱਚ ਨਹਾਉਣ ਵਾਸਤੇ ਆਇਆ। ਉਹ ਜਦੋਂ ਪੌੜੀਆਂ ਤੋਂ ਠਾਂ ਉਤਰਿਆ, ਉਹਦਾ ਪੈਰ ਸਲਿੱਪ ਹੋਣ ਕਰਕੇ ਉਹ ਜਿਹੜਾ ਨਹਿਰ ਦੇ ਵਿੱਚ ਰੁੜ ਗਿਆ। ਉੱਥੇ ਖਲੋਤੇ ਸਰਜੋਤ ਨੇ, ਜਦੋਂ ਸਰਜੋਤ ਨੇ ਆਵਾਜ਼ਾਂ ਮਾਰੀਆਂ ਨੂੰ ਕਹਿੰਦੇ ਵੀ ਸਰਪੰਚ ਰੁੜ ਗਿਆ, ਸਰਪੰਚ ਰੁੜ ਗਿਆ। ਉੱਥੇ ਕਰਤਾਰ ਤੇ ਮੱਖਣ ਜਿਹੜੇ ਨਾਲ ਖਾਦ ਪਾਉਂਦੇ ਸੀ, ਉਹ ਵੀ ਭੱਜ ਕੇ ਉੱਥੋਂ ਆ ਗਏ। ਜਦੋਂ ਉਹਨਾਂ ਨੇ ਆ ਕੇ ਵੇਖਿਆ ਸਰਪੰਚ ਰੁੜਨ ਡਿਆ, ਉਹਨਾਂ ਨੇ ਵੀ ਨਹਿਰ 'ਚ ਛਾਲਾਂ ਮਾਰੀਆਂ ਤੋਂ ਤਿੰਨੇ ਉਹ ਮੁੜ ਕੇ ਉਸ ਤੋਂ ਬਾਅਦ ਉਹ ਵੀ ਉੱਪਰ ਨਹੀਂ ਆਏ। ਤੇ ਸਰਜੋਤ ਨੇ ਵੀ ਕੋਸ਼ਿਸ਼ ਕੀਤੀ ਉਹਨੂੰ ਸਰਪੰਚ ਨੂੰ ਖਿੱਚਣ ਦੀ, ਪਰ ਉਹ ਨਹੀਂ। ਇਹ ਤਿੰਨੇ ਅੱਜ ਪਿੰਡ ਦੇ ਵਿੱਚ ਫਿਰ ਨਹਿਰ ਵਿਭਾਗ ਨਾਲ ਸਾਰਿਆਂ ਨਾਲ ਗੱਲਬਾਤ ਕਰਕੇ ਅਫਸਰਾਂ ਨੇ ਜਿਹੜਾ ਪਾਣੀ ਘੱਟ ਕਰਵਾਇਆ ਗਿਆ ਆ ਤੇ ਗੋਤਾਖੋਰ ਲਿਆ ਕੇ ਤੇ ਪਿੰਡ ਦੇ ਜਿਹੜੇ ਹੈਗੇ ਬੰਦੇ ਜਿਹੜੇ ਹੈਗੇ ਉਹਨਾਂ ਨੂੰ ਨਹਿਰ ਦੇ ਵਿੱਚ ਤਰੀਕੇ ਦੇ ਨਾਲ ਕਰਕੇ ਦੋ ਡੈੱਡ ਬੋਡੀ ਸਾਨੂੰ ਜਿਹੜੀਆਂ ਹੁਣ ਤੱਕ ਜਿਹੜੀਆਂ ਕਵਰ ਹੋ ਚੁੱਕੀਆਂ। ਕਰਤਾਰ ਸਿੰਘ ਤੇ ਮੱਖਣ ਸਿੰਘ ਦੀ ਜਿਹੜੀ ਡੈੱਡ ਬੋਡੀ ਜਿਹੜੀ ਸਾਨੂੰ ਮਿਲ ਚੁੱਕੀ ਆ। ਅਜੇ ਰਣਬੀਰ ਸਿੰਘ ਸਰਪੰਚ ਦੀ ਜਿਹੜੀ ਡੈੱਡ ਬੋਡੀ ਉਹ ਨਹੀਂ ਲੱਭ ਰਹੀ। ਉਹਦੇ ਵਾਸਤੇ ਵੀ ਜਿਹੜੇ ਆ ਲੋਕ ਗੋਤਾਖੋਰ ਜਿਹੜੇ ਲੱਗੇ ਆ ਤੇ ਉਸ ਦੇ ਮੁਤਾਬਕ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।